ਅਗਰ ਤੁਹਾਡੇ ਵੀ ਚਿਹਰੇ ਤੇ ਬਹੁਤ ਜ਼ਿਆਦਾ ਪੁਰਾਣੀਆਂ ਝੁਰੜੀਆਂ ਨੇ, ਏਜ ਥੋੜ੍ਹੀ ਹੈ, ਝੁਰੜੀਆਂ ਆ ਗਈਆਂ ਨੇ, ਸਕਿਨ ਤੇ ਗਲੋ ਨਹੀਂ ਹੈਗਾ, ਸਕਿਨ ਇੱਕਦਮ ਕਾਲੀ ਪੈ ਚੁੱਕੀ ਹੈ, ਸਕਿਨ ਤੇ ਟੈਨਿੰਗ ਬਹੁਤ ਹੋ ਚੁੱਕੀ ਹੈ, ਛਾਈਆਂ ਜਿਹੜੀਆਂ ਠੀਕ ਨਹੀਂ ਹੋ ਰਹੀਆਂ, ਸਕਿਨ ਸਾਡੀ ਲੂਜ਼ ਹੋਣਾ ਸ਼ੁਰੂ ਹੋ ਗਈ ਹੈ, ਮਾਤਰ 2 ਰੁਪਏ ਦੇ ਵਿੱਚ ਤੁਸੀਂ ਆਪਣੀ ਸਕਿਨ ਨੂੰ ਟਾਈਟ ਤੇ ਗਲੋਇੰਗ ਤੇ ਛਾਈਆਂ ਨੂੰ ਠੀਕ ਕਰ ਸਕਦੇ ਹੋ। 2 ਰੁਪਏ ਦੀ ਚੀਜ਼ ਜਿਹੜੀ ਹੈ ਐਲੋਵੀਰਾ ਦੇ ਵਿੱਚ ਮਿਕਸ ਕਰਕੇ ਇਸ ਤਰੀਕੇ ਨਾਲ ਸੀਰਮ ਬਣਾ ਕੇ ਤੁਸੀਂ ਰੱਖ ਲੈਣਾ ਹੈ, ਨਾਈਟ ਨੂੰ ਲਗਾਉਣਾ ਹੈ। ਕਿਹੜੀਆਂ ਚੀਜ਼ਾਂ ਨਾਲ ਬਣਿਆ, ਸਾਰਾ ਕੁਝ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਪਹਿਲਾਂ ਤਾਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ। ਔਰ ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਮੈਨੂੰ ਮੋਟੀਵੇਟ ਕਰਦਾ ਹੈ ਤੇ ਜਿਹਨੂੰ ਮੈਂ ਪੜ੍ਹ ਕੇ, ਜਿਹਨੂੰ ਮੈਂ ਦੇਖ ਕੇ ਬੜੀ ਖੁਸ਼ ਹੋ ਕੇ ਹੋਰ ਵੀਡੀਓ ਵਧੀਆ ਲਿਆਉਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਜੋ ਮੇਰੀਆਂ ਭੈਣਾਂ ਵਿੰਟਰ ਵਿੱਚ ਫਾਇਦਾ ਚੱਕ ਸਕਣ। ਵਿੰਟਰ ਆ ਗਿਆ ਹੈ ਤੇ ਆਪਣੀ ਸਕਿਨ ਨੂੰ ਤੁਸੀਂ ਕਿਸ ਤਰੀਕੇ ਨਾਲ ਸਾਫ਼ ਸੁਥਰਾ ਕਰ ਸਕਦੇ ਹੋ। ਜਿਹੜੀਆਂ ਭੈਣਾਂ ਪਰੇਸ਼ਾਨ ਨੇ ਆਪਣੀ ਛਾਈਆਂ ਤੋਂ, ਝੁਰੜੀਆਂ ਤੋਂ, ਲੂਜ ਸਕਿਨ ਤੋਂ, ਸਕਿਨ ਵਿੱਚ ਇੱਕ ਡਲਨੈਸ ਆਈ ਪਈ ਹੈ, ਸਕਿਨ ਤੇ ਕਾਲਾਪਨ ਆਇਆ ਪਿਆ, ਸਕਿਨ ਤੇ ਟੈਨਿੰਗ।
ਇਸ ਸੀਰਮ ਨੂੰ ਬਣਾਉਣ ਲਈ ਤੁਸੀਂ ਕੀ ਲੈਣਾ ਹੈ? ਪਹਿਲਾਂ ਤੇ ਕੋਈ ਸਾਫ਼ ਜਿਹਾ ਬਰਤਨ ਲੈ ਲੈਣਾ, ਕਟੋਰੀ ਲੈ ਲੈਣੀ ਇਸ ਤਰੀਕੇ ਨਾਲ, ਤੇ ਇਹਦੇ ਵਿੱਚ ਪਾਣੀ ਹੈ ਤੁਸੀਂ ਫਿਟਕੜੀ। ਫਿਟਕੜੀ ਜਿਹੜੀ ਹੈ ਮੈਂ ਤਵੇ ਤੇ ਭੁੰਨ ਕੇ ਜਦੋਂ ਉਹ ਹੋ ਜਾਂਦੀ ਹੈ ਨਾ, ਪੱਕ ਜਾਂਦੀ, ਇੱਕ ਬੁਲਬੁਲਾ ਜਿਹਾ ਤਿਆਰ ਹੋ ਜਾਂਦਾ। ਉਹ ਬੁਲਬੁਲਾ ਜਦੋਂ ਸੁੱਕ ਜਾਂਦਾ ਤੇ ਦੁਬਾਰਾ ਫਿਰ ਉਹ ਫਿਟਕੜੀ ਦੇ ਰੂਪ 'ਚ ਆ ਜਾਂਦਾ ਹੈ। ਉਹਨੂੰ ਪੀਸ ਕੇ ਤੇ ਇਸ ਤਰੀਕੇ ਨਾਲ ਆਪਾਂ ਕਿਸੇ ਵੀ ਉਹਦੇ ਵਿੱਚ ਪਾ ਕੇ ਡੱਬੀ 'ਚ ਉਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਆਪਾਂ ਇਸ ਤਰੀਕੇ ਨਾਲ ਭੁੰਨ ਕੇ ਫਿਟਕੜੀ ਚਿਹਰੇ ਤੇ ਇਸਤੇਮਾਲ ਕਰਦੇ ਹਾਂ, ਇੱਕ ਤੇ ਉਹਦਾ ਜਿਹੜਾ ਸਵਾਦ ਹੈ ਉਹ ਨਹੀਂ ਜ਼ਿਆਦਾ ਆਉਂਦਾ ਹੈਗਾ ਖੱਟਾ ਖੱਟਾ, ਤੇ ਇੱਕ ਜਿਹੜੀ ਹੈ ਜ਼ਿਆਦਾ ਫਾਇਦਾ ਕਰਦੀ ਹੈ, 10 ਗੁਣਾ ਜ਼ਿਆਦਾ ਫਾਇਦਾ ਕਰਦੀ ਹੈ ਜਦੋਂ ਇਸ ਤਰੀਕੇ ਨਾਲ ਆਪਾਂ ਫਿਟਕੜੀ ਨੂੰ ਪਾਊਡਰ ਬਣਾ ਕੇ ਵਰਤਦੇ ਹਾਂ। ਫਿਰ ਤੁਸੀਂ ਲੈਣਾ 2-3 ਬੂੰਦਾਂ ਗਲਿਸਰੀਨ ਦੀਆਂ। ਗਲਿਸਰੀਨ ਜਿਹੜੀ ਹੁੰਦੀ ਫੇਸ ਲਈ ਹੁੰਦੀ ਹੈ। ਇੱਕ ਗਲਿਸਰੀਨ ਹੁੰਦੀ ਹੈ ਮੂੰਹ 'ਚ ਲਗਾਉਣ ਵਾਲੀ, ਜਦੋਂ ਮੂੰਹ 'ਚ ਛਾਲੇ ਹੁੰਦੇ ਨੇ, ਇੱਕ ਹੁੰਦੀ ਫੇਸ ਵਾਲੀ। ਕਿਸੇ ਵੀ ਮੈਡੀਕਲ ਸਟੋਰ 'ਚੋਂ ਉਹਨਾਂ ਨੂੰ ਕਹਿ ਕੇ ਤੁਸੀਂ ਫੇਸ ਵਾਲੀ ਗਲਿਸਰੀਨ ਨੂੰ ਲੈ ਕੇ ਆ ਸਕਦੇ ਹੋ। ਤੇ ਫਿਰ ਤੁਸੀਂ ਪਾਣਾ ਅੱਧਾ ਕੁ ਚਮਚਾ ਰੋਜ਼ ਵਾਟਰ, ਯਾਨੀ ਕਿ ਗੁਲਾਬ ਜਲ। ਡਾਬਰ ਕੰਪਨੀ ਦਾ ਪਾਣਾ ਹੈ, ਕਿਉਂਕਿ ਜਿਹੜਾ ਘਟੀਏ ਹੁੰਦੇ ਨੇ ਉਹ ਸਾਡੀ ਸਕਿਨ ਤੇ ਅਸਰ ਨਹੀਂ ਕਰਦਾ, ਦੁੱਗਣਾ ਸਗੋਂ ਨੁਕਸਾਨ ਕਰਦਾ। ਇਸ ਕਰਕੇ 10-20 ਰੁਪਏ ਵੱਧ ਲਗਾ ਲਓ, ਪਰ ਚੀਜ਼ ਰੀਅਲ ਲੈ ਕੇ ਆਇਆ ਕਰੋ। ਇੱਕ ਚਮਚਾ ਇਹਦੇ ਵਿੱਚ ਪਾ ਲੈਣਾ ਆਪਾਂ ਐਲੋਵੀਰਾ ਦਾ ਜੈਲ। ਐਲੋਵੀਰਾ ਜੈਲ ਤੁਸੀਂ ਵੀ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਪਰ ਲੈਣਾ ਤੁਸੀਂ ਮਾਰਕੀਟ ਵਾਲਾ ਹੀ ਹੈ ਤੇ ਦੂਸਰਾ ਜਿਹੜਾ ਘਰ ਵਾਲਾ ਉਹ ਨਹੀਂ ਲੈਣਾ ਹੈਗਾ, ਕਿਉਂਕਿ ਉਹ 1-2 ਦਿਨ ਹੀ ਚੱਲਦਾ ਹੁੰਦਾ, ਉਹ ਪਾਣੀ ਛੱਡ ਜਾਂਦਾ ਹੈ। ਇਸ ਤਰੀਕੇ ਨੂੰ ਇਹਨਾਂ ਚਾਰਾਂ ਚੀਜ਼ਾਂ ਨੂੰ ਮਿਕਸ ਵਧੀਆ ਤਰੀਕੇ ਨਾਲ ਕਰ ਲੈਣਾ। ਇਹ ਇੱਕ ਸੀਰਮ ਬਣ ਕੇ ਰੈਡੀ ਹੋ ਜਾਣਾ। ਇਹ ਸੀਰਮ ਜਿਹੜਾ ਹੈ ਨਾ, ਕੋਈ ਮਾੜਾ ਮੋਟਾ ਸੀਰਮ ਨਹੀਂ ਹੈਗਾ। ਇਹਨੂੰ ਤੁਸੀਂ ਕੀ ਕਰਨਾ, ਕਿਸੇ ਵੀ ਸ਼ੀਸ਼ੀ ਵਿੱਚ, ਇਸ ਤਰੀਕੇ ਦੀਆਂ ਬੋਤਲਾਂ ਕਈ ਵਾਰ ਸਾਡੇ ਘਰੇ ਖਾਲੀ ਪਈਆਂ ਹੁੰਦੀਆਂ ਨੇ, ਧੋ ਕੇ ਚੰਗੀ ਤਰ੍ਹਾਂ ਤੇ ਆਪਾਂ ਇਸ ਨੂੰ ਸਟੋਰ ਕਰਕੇ ਇਸ ਤਰੀਕੇ ਨਾਲ ਰੱਖ ਲੈਣਾ ਹੈ, ਠੀਕ ਹੈ।
ਲਾਣਾ ਤੁਸੀਂ ਕਿੱਦਾਂ, ਮਤਲਬ ਕਿਸ ਟਾਈਮ ਹੈ, ਉਹ ਤੁਹਾਨੂੰ ਅੱਗੇ ਸਾਰਾ ਮੈਂ ਦੱਸਦੀ ਹਾਂ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸਟੋਰ ਕਰ ਲੈਣਾ ਹੈ। ਇਹ ਜਿਹੜੀ ਹੈ 1000 ਰੁਪਏ ਦਾ ਟੋਨਰ ਬਣ ਕੇ ਰੈਡੀ ਹੋ ਗਿਆ ਹੈ। ਅਗਰ ਤੁਸੀਂ ਕੋਈ ਵੀ ਟੋਨਰ, ਫੇਸ ਟੋਨਰ ਲੈਂਦੇ ਹੋ ਨਾ, 500 ਤੋਂ, 600 ਤੋਂ, 1000 ਤੋਂ ਘੱਟ ਨਹੀਂ ਆਉਂਦਾ। ਇਹ ਤੁਹਾਡਾ 2 ਰੁਪਏ ਦੇ ਵਿੱਚ ਰੈਡੀ ਹੋ ਗਿਆ, ਕਿਉਂਕਿ ਫਿਟਕੜੀ ਜਿਹੜੀ ਸਾਨੂੰ 2 ਰੁਪਏ ਦੇ ਵਿੱਚ ਹੀ ਪਈ ਹੈ, 2 ਰੁਪਏ 'ਚ ਵੀ ਨਹੀਂ ਪਈ ਹੈਗੀ। 2 ਰੁਪਏ ਦੀ ਤੇ ਆਪਾਂ ਕੁੱਟ ਕੇ ਪਾਊਡਰ ਬਣਾ ਕੇ ਰੱਖਿਆ ਏ, ਤੇ ਬਾਕੀ ਇਹ ਕਿੰਨੇ ਦਿਨ ਇਸਤੇਮਾਲ ਹੋਣਾ ਏ, ਤੇ ਪੂਰੀ ਜਾਣਕਾਰੀ ਤੁਸੀਂ ਲਓ ਅੱਗੇ।
ਹਾਂਜੀ, ਤੁਸੀਂ ਦੇਖ ਲਿਆ ਕਿਹੜੇ ਕਿਹੜੀਆਂ ਚੀਜ਼ਾਂ ਪਾ ਕੇ ਇਸ ਸੀਰਮ ਨੂੰ ਰੈਡੀ ਕੀਤਾ। ਬਹੁਤ ਵਧੀਆ ਇਹ ਸੀਰਮ ਬਣ ਕੇ ਰੈਡੀ ਹੋ ਗਿਆ। ਇਹਨੂੰ ਕੋਈ ਮਾੜੀ ਮੋਟੀ ਚੀਜ਼ ਨਾ ਸਮਝਣਾ। ਰਾਤ ਨੂੰ ਜਦੋਂ ਤੁਸੀਂ ਫ੍ਰੀ ਹੁੰਦੇ ਹੋ, ਰਾਤ ਨੂੰ ਸੌਣ ਲੱਗੇ ਜਦੋਂ ਵੀ ਆਪਾਂ ਫ੍ਰੀ ਹੁੰਦੇ ਆ, ਪਹਿਲਾਂ ਤੇ ਚਿਹਰੇ ਨੂੰ ਬਿਲਕੁਲ ਵਾਸ਼ ਕਰਨਾ, ਤਾਂ ਜੋ ਜਿਹੜਾ ਤੁਹਾਡੇ ਮੇਕਅਪ ਲੱਗਾ ਹੋਵੇ ਜਾਂ ਦਿਨ ਭਰ ਦੀ ਧੂੜ ਮਿੱਟੀ, ਤੁਹਾਡੇ ਡਸਟ ਪਈ ਹੋਵੇ, ਉਹਨੂੰ ਬਿਲਕੁਲ ਆਪਾਂ ਸਾਫ਼ ਕਰ ਲੈਣਾ ਕਿਸੇ ਵੀ ਫੇਸ ਵਾਸ਼ ਨਾਲ ਜਾਂ ਕੋਈ ਵੀ ਜਿਹੜੀ ਚੀਜ਼ ਤੁਸੀਂ ਇਸਤੇਮਾਲ ਕਰਦੇ ਹੋ। ਵੈਸੇ ਤਾਂ ਜ਼ਿਆਦਾ ਫੇਸ ਵਾਸ਼ ਔਰ ਸਾਬਣਾਂ ਇਸਤੇਮਾਲ ਨਹੀਂ ਕਰਨੀਆਂ ਚਾਹੀਦੀਆਂ। ਵੇਸਣ, ਦਹੀਂ ਚਾਹੇ ਮੁਲਤਾਨੀ ਮਿੱਟੀ ਪਾ ਕੇ ਉਹਦੇ ਨਾਲ ਫੇਸ ਨੂੰ ਵਾਸ਼ ਕਰਨਾ ਜ਼ਰੂਰੀ ਹੈ, ਕਿਉਂਕਿ ਸਰਦੀ ਦੇ ਵਿੱਚ ਸਕਿਨ ਜਿਹੜੀ ਡਰਾਈ ਜ਼ਿਆਦਾ ਹੁੰਦੀ, ਇਸ ਕਰਕੇ ਸਾਨੂੰ ਡਰਾਈ ਸਾਬਣਾਂ ਨਹੀਂ ਲਗਾਉਣੀਆਂ ਚਾਹੀਦੀਆਂ। ਤੇ ਇਸ ਤਰੀਕੇ ਨਾਲ ਤੁਸੀਂ ਇਸ ਸੀਰਮ ਨੂੰ ਤੁਸੀਂ ਦੇਖ ਸਕਦੇ ਹੋ, ਕੋਈ ਵੀ ਤੁਹਾਡੇ ਘਰ ਇੱਦਾਂ ਦੀਆਂ ਬੋਤਲਾਂ ਖਾਲੀ ਪਈਆਂ ਹੁੰਦੀਆਂ ਨੇ, ਇਸ ਸੀਰਮ ਨੂੰ ਬਣਾ ਕੇ ਇਸ ਤਰੀਕੇ ਨਾਲ ਤੁਸੀਂ ਰੈਡੀ ਕਰਕੇ ਤੇ ਰਾਤ ਨੂੰ ਆਪਣੇ ਚਿਹਰੇ ਤੇ ਇਸ ਤਰੀਕੇ ਦੇ ਨਾਲ 5-7 ਬੂੰਦਾਂ ਲਗਾ ਕੇ ਤੇ ਇਹਨੂੰ ਮਸਾਜ ਕਰਨੀ ਹੈ। ਫਿਟਕੜੀ ਜਿਹੜੀ ਆ ਆਪਾਂ ਭੁੰਨ ਕੇ ਵਿੱਚ ਪਾਈ ਹੋਈ, ਮਤਲਬ ਕਿ ਉਹਨੂੰ ਭੁੰਨਿਆ ਸੀਗਾ ਤੇ ਉਹਦਾ ਬਾਅਦ 'ਚ ਜਦੋਂ ਉਹ ਸੁੱਕ ਜਾਂਦੀ ਹੈ, ਡਰਾਈ ਹੋ ਜਾਂਦੀ, ਫਿਰ ਉਹਦਾ ਪਾਊਡਰ ਬਣ ਜਾਂਦਾ ਹੈ। ਇਸ ਤਰੀਕੇ ਨਾਲ ਜਦੋਂ ਆਪਣੇ ਰਾਤ ਨੂੰ ਚਿਹਰੇ ਤੇ ਲਗਾਉਣੀ ਸ਼ੁਰੂ ਕਰ ਦਿੱਤੀ ਨਾ, ਤੇ ਇਹਨੇ ਤੁਹਾਡੀ ਸਕਿਨ ਇੱਕਦਮ ਟਾਈਟ ਕਰ ਦਿੰਦੀ। ਫਿਟਕੜੀ ਜਿਹੜੀ ਹੁੰਦੀ ਸਾਡੀ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ। ਜਿਨ੍ਹਾਂ ਦੇ ਓਪਨ ਪੋਰਸ ਨੇ, ਓਪਨ ਪੋਰਸ ਬੰਦ ਕਰ ਦਿੰਦੀ ਹੈ ਔਰ ਸਕਿਨ ਇੱਕਦਮ ਟਾਈਟ ਤੇ ਇੱਕਦਮ ਗਲੋਇੰਗ ਹੋ ਜਾਂਦੀ ਹੈ। ਇਸ ਤਰੀਕੇ ਨਾਲ ਇਸ ਸਿਰਮ ਨੂੰ ਲਗਾਉਣਾ ਤੁਸੀਂ ਸ਼ੁਰੂ ਕਰ ਦੇਣਾ ਹੈ ਤੇ ਇਹ ਸਿਰਮ ਜਿਹੜਾ ਅੰਦਰ ਤੱਕ ਸਮਾ ਜਾਂਦਾ ਹੈ, ਤੁਹਾਡੀਆਂ ਝੁਰੜੀਆਂ, ਛਾਈਆਂ, ਪਿਗਮੈਂਟੇਸ਼ਨ, ਸਕਿਨ ਦੇ ਵਿੱਚ ਡਲਨੈਸ ਆਈ ਹੈ ਜਾਂ ਕਾਲਾਪਨ ਆਇਆ, ਸਾਰਾ ਹੀ ਠੀਕ ਕਰ ਦਿੰਦਾ, ਠੀਕ ਹੈ। ਸਕਿਨ ਤੇ ਇੱਕਦਮ ਬ੍ਰਾਈਟ ਤੇ ਇੱਕਦਮ ਗਲੋ ਆ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਕੋਈ ਚਿਪਚਿਪਾ ਨਹੀਂ ਹੈਗਾ, ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਚਿਹਰੇ ਤੇ ਕੁਝ ਲਗਾਇਆ ਹੈ। ਜਿਹੜੀ ਫਿਟਕੜੀ ਹੁੰਦੀ ਹੈ, ਹੈ ਤਾਂ 2 ਰੁਪਏ ਦੀ ਪੈ ਜਾਂਦੀ, 10 ਰੁਪਏ ਦੀ ਲੈ ਕੇ ਆਓਗੇ ਨਾ ਤੇ ਕਿੰਨੀ ਸਾਰੀ ਆ ਜਾਣੀ, ਇੰਨੇ ਖਿੱਟੇ ਆ ਜਾਣੇ ਨੇ। ਸਿਰਫ 2-2 ਰੁਪਏ ਦੇ ਵਿੱਚ ਇਹਦਾ ਰੇਟ ਮਤਲਬ ਕਿ ਹੋ ਜਾਣਾ ਹੈ। ਜਿੱਦਾਂ ਮੰਨ ਲਓ ਤੁਸੀਂ ਇੱਕ ਟੁਕੜਾ ਪਾਉਂਦੇ ਹੋ ਤੇ 2 ਰੁਪਏ ਦਾ ਟੁਕੜਾ ਹੈ ਜਿਹੜਾ ਤੁਸੀਂ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ। 2 ਰੁਪਏ ਦੇ ਟੁਕੜੇ ਨੇ ਹੀ ਤੁਹਾਡਾ ਕਿੰਨਾ। ਤੇ ਹਾਂਜੀ, ਦੇਖੋ ਸਕਿਨ ਕਿੰਨੀ ਸੋਹਣੀ ਹੋ ਚੁੱਕੀ ਹੈ, ਬਿਲਕੁਲ ਅੰਦਰ ਤੱਕ ਇਹ ਸੀਰਮ ਚਲਾ ਗਿਆ ਹੈ। ਤੇ ਜਿਉਂ ਜਿਉਂ ਤੁਸੀਂ ਰਾਤ ਨੂੰ ਲਗਾਓਗੇ, ਇੱਕ ਹਫਤੇ ਦੇ ਵਿੱਚ ਦੇਖਿਓ ਤੁਹਾਡੀ ਸਕਿਨ ਇੱਕਦਮ ਟਾਈਟ ਤੇ ਇੱਕਦਮ ਗਲੋ ਜਿਹੜਾ ਹੈ ਸਕਿਨ ਤੇ ਆਉਣ ਲੱਗ ਜਾਣਾ ਹੈ। ਫਿਟਕੜੀ ਸਾਡੀ ਛਾਈਆਂ ਨੂੰ ਠੀਕ ਕਰਦੀ ਹੈ, ਜੰਮੀ ਹੋਈ ਮੈਲ ਨੂੰ ਠੀਕ ਕਰਦੀ ਹੈ, ਜਾਂ ਸਾਡੇ ਟੈਨਿੰਗ ਬਹੁਤ ਪੁਰਾਣੀ ਹੈ ਜਾਂ ਇਹਨਾਂ ਜਗ੍ਹਾ ਤੇ ਪੈਚਜ ਪੈ ਜਾਂਦੇ ਆ ਕਾਲੇ ਕਾਲੇ, ਹੈ ਨਾ, ਇਹਨਾਂ ਚੀਜ਼ਾਂ ਤੇ ਪੈਚਜ ਬਣ ਜਾਂਦੇ ਆ, ਕਿਉਂਕਿ ਆਪਾਂ ਜਦੋਂ ਡਾਇਰੈਕਟ ਧੁੱਪ 'ਚ ਬੈਠਦੇ ਹਾਂ ਨਾ, ਧੁੱਪ ਸਿੱਧੀ ਸਾਡੇ ਆਹ ਚੀਜ਼ਾਂ ਤੇ ਜ਼ਿਆਦਾ ਪੈਂਦੀ, ਕਿਉਂਕਿ ਆਹ ਚੀਜ਼ਾਂ ਹੁੰਦੀਆਂ ਨੇ ਸੌਫਟ ਤੇ ਇਹ ਚੀਜ਼ਾਂ ਤੇ ਦਾਗ ਧੱਬੇ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਹੜੇ ਬਾਅਦ ਵਿੱਚੋਂ ਪਿਗਮੈਂਟੇਸ਼ਨ ਦਾ ਰੂਪ ਧਾਰ ਲੈਂਦੇ ਨੇ। ਇੱਕ ਬਿੰਦੂ ਵੀ ਹੋ ਜਾਵੇ ਨਾ ਕਾਲਾ ਜਿਹਾ, ਉਹ ਅੰਦਰ ਤੱਕ ਫੈਲ ਜਾਂਦਾ, ਸਾਰੀ ਸਕਿਨ ਤੇ ਪਿਗਮੈਂਟੇਸ਼ਨ ਪੈਦਾ ਕਰ ਦਿੰਦਾ ਹੈ। ਤੇ ਉਹਨੂੰ ਰੋਕਥਾਮ ਕਰਨ ਲਈ ਤੁਸੀਂ ਨੈਚੁਰਲ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਘਰੇਲੂ ਚੀਜ਼ਾਂ ਹੁੰਦੀਆਂ ਨੇ, ਉਹਦਾ ਇਸਤੇਮਾਲ ਕਰ ਸਕਦੇ ਹੋ।
ਇਹ ਵਾਲਾ ਸੀਰਮ ਜਿਹੜਾ ਚੀਜ਼ਾਂ ਤੁਸੀਂ ਦੇਖ ਲਈਆਂ ਹੋਣੀਆਂ ਨੇ, ਚਾਹੇ ਤੁਸੀਂ ਕਾਪੀ ਤੇ ਲਿਖ ਲਓ, ਚਾਹੇ ਤੁਸੀਂ ਇਸ ਵੀਡੀਓ ਨੂੰ ਸੇਵ ਕਰਕੇ ਰੱਖ ਲੈਣਾ, ਤਾਂ ਜੋ ਤੁਹਾਨੂੰ ਆਸਾਨੀ ਰਹੇਗੀ ਇਸ ਸੀਰਮ ਨੂੰ ਬਣਾਉਣ ਲਈ। ਸਿਰਫ ਚਾਰ ਚੀਜ਼ਾਂ ਪਾਈਆਂ ਨੇ, ਇਹਨਾਂ ਚਾਰਾਂ ਚੀਜ਼ਾਂ ਨੇ ਹੀ ਤੁਹਾਡੇ ਸਕਿਨ ਦਾ ਇੱਕ ਕਾਇਆ ਪਲਟ ਕਰ ਦੇਣੀ ਹੈ, ਇੰਨੀ ਵਧੀਆ ਰੰਗਤ ਕਰ ਦੇਣੀ ਹੈ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ, ਵਾਕਿਆ ਹੀ ਬਹੁਤ ਹੀ ਘੈਂਟ ਸੀਰਮ ਹੈ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਯੂਜਫੁਲ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਫਾਇਦੇਮੰਦ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣੇ ਸ਼ਹਿਰ ਦਾ, ਆਪਣੇ ਪਿੰਡ ਦਾ ਨਾਮ, ਆਪਣਾ ਨਾਮ ਤੁਸੀਂ ਜ਼ਰੂਰ ਲਿਖਣਾ, ਤਾਂ ਜੋ ਮੈਂ ਆਉਣ ਵਾਲੀਆਂ ਵੀਡੀਓ 'ਚ ਤੁਹਾਡੇ ਨਾਮ ਬੋਲ ਸਕਾਂ, ਤੁਹਾਡੇ ਸ਼ਹਿਰ ਦੇ, ਤੁਹਾਡੇ ਪਿੰਡ ਦੇ ਨਾਮ ਬੋਲਾਂ। ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਕਿੱਥੋਂ ਕਿੱਥੋਂ ਮੇਰੇ ਨਾਲ ਮੇਰੇ ਵੀਵਰਸ ਜੁੜੇ ਹੋਏ ਨੇ ਔਰ ਮੇਰੀ ਵੀਡੀਓ ਨੂੰ ਦੇਖ ਰਹੇ ਨੇ ਔਰ ਫਾਇਦਾ ਲੈ ਰਹੇ ਨੇ। ਜਿਨ੍ਹਾਂ ਨੂੰ ਫਾਇਦਾ ਹੁੰਦਾ ਹੈ, ਕਮੈਂਟ 'ਚ ਵੀ ਜ਼ਰੂਰ ਦੱਸਣਾ, ਫਾਇਦਾ ਜ਼ਰੂਰ ਹੋਵੇਗਾ। ਕਮੈਂਟ ਵਿੱਚ ਦੱਸ ਦਿਆ ਕਰੋ, ਮੈਨੂੰ ਹੋਰ ਖੁਸ਼ੀ ਹੋਵੇਗੀ। ਮੈਂ ਐਦੂੰ ਵਧੀਆ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗੀ, ਤਾਂ ਜੋ ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਤੇ ਇੱਕਦਮ ਗਲੋ ਵਾਲੀ ਤੇ ਇੱਕਦਮ ਬ੍ਰਾਈਟਨ ਵਾਲੀ ਸਕਿਨ ਰਵੇ। ਕਿਉਂਕਿ ਛਾਈਆਂ ਜਦੋਂ ਹੋ ਜਾਂਦੀਆਂ ਨੇ, ਦਾਗ ਧੱਬੇ ਹੋ ਜਾਂਦੇ ਨੇ, ਕਿਉਂਕਿ ਏਜ ਜਦੋਂ ਵੱਧਦੀ ਹੈ ਨਾ, 30 ਤੋਂ ਬਾਅਦ, ਯਾਨੀ ਕਿ 30 ਸਾਲ ਤੋਂ ਬਾਅਦ ਸਾਡੀ ਸਕਿਨ ਜਿਹੜੀ ਹੈ ਨਾ ਬਦਲਣੀ ਸ਼ੁਰੂ।